ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ JR news ਤੇ ਮੈਂ ਹਾਂ ਤੁਹਾਡੇ ਨਾਲ ਜਗਮੀਤ ਸੰਧੂ। ਖਬਰਾਂ ਜਲਾਲਾਬਾਦ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਤੁਹਾਨੂੰ ਦੱਸ ਦਈਏ ਕਿ ਮਾਤਾ ਗੁਜਰੀ ਪਬਲਿਕ ਸਕੂਲ ਦੇ ਹੱਕ ਦੇ ਵਿੱਚ ਪਿਛਲੇ ਕਾਫੀ ਲੰਬੇ ਸਮੇਂ ਤੋਂ ਬੱਚਿਆਂ ਦੇ ਮਾਪਿਆਂ ਦੇ ਵੱਲੋਂ ਜਿਹੜਾ ਤਿੱਖਾ ਸੰਘਰਸ਼ ਕੀਤਾ ਜਾ ਰਿਹਾ, ਉਸ ਤੋਂ ਬਾਅਦ ਦੋ ਦਿਨ ਪਹਿਲਾਂ ਹੀ ਹਜੇ ਪੰਜਾਬ ਸਰਕਾਰ ਨੂੰ ਮਾਤਾ ਗੁਜਰੀ ਪਬਲਿਕ ਸਕੂਲ ਚੱਕ ਸੁਹੇਲੇਵਾਲਾ ਦੀ ਰੱਦ ਕੀਤੀ, ਉਸ ਨੂੰ ਬਹਾਲ ਕਰਵਾਉਣ ਲਈ ਚੇਤਾਵਨੀ ਦਿੱਤੀ ਗਈ ਸੀ, ਪਰ ਸਰਕਾਰ ਦੇ ਵੱਲੋਂ ਕੋਈ ਵੀ ਅਜਿਹਾ ਕੁਝ ਨਾ ਕਰਨ ਦੇ ਬਾਵਜੂਦ ਆਖਿਰ ਬੱਚਿਆਂ ਦੇ ਮਾਪਿਆਂ ਦੇ ਵੱਲੋਂ ਹੁਣ ਫਿਰੋਜ਼ਪੁਰ ਫਾਜ਼ਿਲਕਾ ਸੜਕ ਹਾਈਵੇ ਤੇ ਜਿਹੜਾ ਉਹ ਧਰਨਾ ਲਗਾ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਧਰਨੇ ਦੇ ਵਿੱਚ ਜਿੱਥੇ ਬੱਚਿਆਂ ਦੇ ਮਾਪੇ ਵੱਡੀ ਗਿਣਤੀ ਵਿੱਚ ਹਾਜ਼ਰ ਹੋਏ ਨੇ, ਉੱਥੇ ਹੀ ਨਿੱਕੇ ਨਿੱਕੇ ਬੱਚੇ ਵੀ ਜਿਹੜੇ ਇਸ ਧਰਨੇ ਦੇ ਵਿੱਚ ਸ਼ਾਮਲ ਹੋਏ ਨੇ। ਤੁਹਾਨੂੰ ਇੱਕ ਵਾਰੀ ਤਸਵੀਰਾਂ ਦਿਖਾ ਦਿੰਦੇ ਹਾਂ ਇਸ ਧਰਨੇ ਦੀਆਂ। ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਫਿਰੋਜ਼ਪੁਰ ਹਾਈਵੇ ਸੜਕ ਮਾਰਗ ਤੇ ਜਿਹੜਾ ਧਰਨਾ ਲਗਾਇਆ ਗਿਆ, ਉੱਥੇ ਦੂਸਰੇ ਪਾਸੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਬੱਚਿਆਂ ਦੇ ਮਾਪੇ ਵੀ ਨਜ਼ਰ ਆ ਰਹੇ ਨੇ। ਇੱਕ ਪਾਸੇ ਜਿੱਥੇ ਬੱਚਿਆਂ ਦੇ ਮਾਪਿਆਂ ਨੂੰ ਸੰਬੋਧਨ ਕੀਤਾ, ਉੱਥੇ ਤੁਸੀਂ ਦੇਖਦੇ ਹੋ ਛੋਟੇ ਛੋਟੇ ਬੱਚਿਆਂ ਦੇ ਵੱਲੋਂ ਜਿਹੜੇ ਉਹ ਸਲੋਗਨ ਲਗਾ ਕੇ ਆਪਣੇ ਹੱਕਾਂ ਦੀ ਜਿਹੜੀ ਆ ਉਹ ਮੰਗ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਅਸੀਂ ਬੱਚਿਆਂ ਦੇ ਮਾਪਿਆਂ ਦੇ ਨਾਲ ਵੀ ਕੁਝ ਗੱਲਾਂ ਬਾਤਾਂ ਕਰਨ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਤੋਂ ਪੁੱਛਾਂਗੇ ਕਿ ਇਹ ਧਰਨਾ ਜਿਹੜਾ ਕਿਉਂ ਲਗਾਇਆ ਗਿਆ ਹੈ। ਤੁਸੀਂ ਦੇਖੋ ਤਸਵੀਰਾਂ ਫਿਰ ਦੇਖ ਸਕਦੇ ਹੋ ਮੇਰੇ ਸਾਹਮਣੇ, ਬੱਚਿਆਂ ਦੇ ਮਾਪਿਆਂ ਦੇ ਵੱਲੋਂ ਮਾਤਾ ਗੁਜਰੀ ਪਬਲਿਕ ਸਕੂਲ ਜਿਹੜਾ ਹੈਗਾ ਉਸ ਦੀ ਮਾਨਤਾ ਨੂੰ, ਯਾਨੀ ਕਿ ਜਿਹੜੀ ਐਨਓਸੀ ਜਿਹੜੀ ਰੱਦ ਕੀਤੀ ਗਈ ਸੀ, ਉਸ ਨੂੰ ਬਹਾਲ ਕਰਵਾਉਣ ਦੇ ਲਈ। ਅਸੀਂ ਹਾਂਜੀ ਭੈਣ ਜੀ, ਕੀ ਕਹੋਗੇ ਜੀ?
ਵੀਰ ਜੀ, ਮਾਤਾ ਗੁਜਰੀ ਪਬਲਿਕ ਸਕੂਲ ਸਾਡੇ ਇਲਾਕੇ ਦਾ ਸਭ ਤੋਂ ਵਧੀਆ ਸਕੂਲ ਸੀਗਾ, ਜਿਹੜੇ ਜਿਹਦੀ ਕਿ ਐਨ ਓ ਸੀ ਰੱਦ ਕੀਤੀ ਗਈ ਹੈ ਕਿ ਦੋ ਭਰਾਵਾਂ ਦੀ ਆਪਸੀ ਰੰਜਿਸ਼ ਕਰਕੇ ਪੱਚੀ ਸੌ ਬੱਚਿਆਂ ਦਾ ਭਵਿੱਖ ਖਰਾਬ ਕੀਤਾ ਜਾ ਰਿਹਾ।
ਜੀ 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 ਜੀ
ਅਸੀਂ ਚਾਹੁੰਦੇ ਹਾਂ ਕਿ ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾ ਇਹਨਾਂ ਦੀ ਐਨ ਓ ਸੀ ਦੁਬਾਰਾ ਬਹਾਲ ਕੀਤੀ ਜਾਵੇ, ਇਸ ਨੂੰ ਦੁਬਾਰਾ ਮਾਨਤਾ ਦਿੱਤੀ ਜਾਵੇ, ਕਿਉਂਕਿ ਇੱਥੋਂ ਦੇ ਬਹੁਤ ਸਾਰੇ ਹੋਣਹਾਰ ਬੱਚੇ ਆ, ਟੀਚਰ ਬਹੁਤ ਮਿਹਨਤੀ ਹੈਗੇ, ਪ੍ਰਿੰਸੀਪਲ ਮੈਮ ਬਹੁਤ ਮਿਹਨਤੀ ਹੈਗੇ ਆ।
ਜੀ ਜੀ ਜੀ
ਸਾਡੇ ਬੱਚਿਆਂ ਨੂੰ ਆਪਦੇ ਬੱਚਿਆਂ ਵਾਂਗੂ ਹੀ ਸਮਝਦੇ ਹੈਗੇ। ਅਸੀਂ ਆਪਦੇ ਬੱਚਿਆਂ ਦਾ ਭਵਿੱਖ ਬਚਾਉਣ ਵਾਸਤੇ ਆਏ ਹਾਂ ਤਾਂ ਕਿ ਸਕੂਲ ਨੂੰ ਦੁਬਾਰਾ ਚਲਾਇਆ ਜਾ ਸਕੇ।
ਜੀ। ਬੜੀ ਕੜਕਦੀ ਧੁੱਪ ਦੇ ਵਿੱਚ ਤੁਸੀਂ ਬੈਠੇ ਹੋ, ਕੀ ਕਹੋਗੇ?
ਸਰ, ਧੁੱਪ ਤਾਂ ਹੈਗੀ ਹੈ, ਪਰ ਸਾਨੂੰ ਐ ਕਿ ਸਾਡੇ ਬੱਚਿਆਂ ਦੇ ਭਵਿੱਖ ਬਚਾਉਣ ਵਾਸਤੇ ਸਾਨੂੰ ਜੇ ਬੈਠਣਾ ਪਵੇ, ਸਰਕਾਰ ਦੇ ਅੱਗੇ ਕੁਛ ਵੀ ਕਰਨਾ ਪਵੇ, ਕਰਨ ਵਾਸਤੇ ਤਿਆਰ ਹੈ।
ਬਿਲਕੁਲ ਬਿਲਕੁਲ, ਬੱਚਿਆਂ ਦੇ ਮਾਪਿਆਂ ਦਾ ਕਹਿਣਾ ਕਿ ਉਹਨਾਂ ਨੂੰ ਇਹ ਧੁੱਪ ਨਹੀਂ ਲੱਗ ਰਹੀ, ਕਿਉਂਕਿ ਉਹਨਾਂ ਦੇ ਬੱਚੇ ਜਿਹੜੇ ਨੇ ਉਹ ਸਭ ਤੋਂ ਪਹਿਲਾਂ ਨੇ। ਇੱਕ ਵਾਰੀ ਫਿਰ ਮੈਂ ਹਰਮਨ ਨੂੰ ਕਹਾਂਗਾ ਕਿ ਇੱਕ ਵਾਰ ਤਸਵੀਰਾਂ ਜਿਹੜੀਆਂ ਦਿਖਾਈਆਂ ਜਾਣ। ਤੁਹਾਨੂੰ ਦੱਸ ਦਿੰਦੇ ਕਿ ਤੁਸੀਂ ਫਿਰੋਜ਼ਪੁਰ ਫਾਜ਼ਿਲਕਾ ਸੜਕ ਮਾਰਗ ਦੀਆਂ ਤਸਵੀਰਾਂ ਦੇਖ ਲਓ, ਜਿੱਥੇ ਬੱਚਿਆਂ ਦੇ ਮਾਪਿਆਂ ਦੇ ਵੱਲੋਂ ਮਾਤਾ ਗੁਜਰੀ ਪਬਲਿਕ ਸਕੂਲ ਦੀ ਜਿਹੜੀ ਐਨਓਸੀ ਉਹ ਰੱਦ ਕੀਤੀ ਗਈ ਸੀ, ਉਸ ਨੂੰ ਬਹਾਲ ਕਰਵਾਉਣ ਦੇ ਲਈ ਜਿਹੜਾ ਉਹ ਇੱਥੇ ਸੰਘਰਸ਼ ਕੀਤਾ ਜਾ ਰਿਹਾ। ਅਸੀਂ ਹੋਰ ਵੀ ਬੱਚਿਆਂ ਦੇ ਮਾਪਿਆਂ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਤੋਂ ਪੁੱਛਾਂਗੇ ਕਿ ਉਹਨਾਂ ਦਾ ਕੀ ਕਹਿਣਾ ਵਾ। ਇੱਥੇ ਛੋਟੇ ਛੋਟੇ ਸਕੂਲ ਜਿਹੜੇ ਬੱਚੇ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਬੇਟਾ, ਕੀ ਕਹੋਗੇ?
ਮਾਤਾ ਗੁਜਰੀ ਬਚਾਓ। ਬੋਲੋ, ਬੋਲੋ, ਬੋਲ ਬੋਲ ਮੇਰਾ ਪੁੱਤਰ।
ਬੋਲੋ।
ਫਿਲਹਾਲ ਜਿਹੜਾ ਬੱਚੇ ਉਹ ਥੋੜੇ ਜਿਹੇ ਸ਼ਰਮਾ ਰਹੇ ਨੇ ਤੇ ਹੋਰ ਜਿਹੜੇ ਬੱਚਿਆਂ ਦੇ ਮਾਪੇ ਸੀ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੁਹਾਨੂੰ ਇਹ ਦੱਸਦੇ ਇਸ। ਹਾਂਜੀ ਬੇਟਾ, ਕੀ ਕਹੋਗੇ?
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਕਿ ਇਹ ਸਕੂਲ ਸਾਨੂੰ ਇੱਕ ਪਰਿਵਾਰ ਵਰਗਾ ਲੱਗ ਰਿਹਾ।
ਜੀ
ਜੇ ਇਹ ਸਕੂਲ ਨਾਲ ਅਸੀਂ ਵਿਛੜ ਗਏ ਤਾਂ ਪਰਿਵਾਰ ਵੀ ਵਿਛੜ ਹੀ ਗਿਆ ਇੱਕ ਹਿਸਾਬ ਦਾ।
ਜੀ ਜੀ
ਇਸ ਕਰਕੇ ਅਸੀਂ ਤਾਂ ਇਹੀ ਚਾਹੁੰਦੇ ਹਾਂ ਸਕੂਲ ਨਾ ਬੰਦ ਹੋਵੇ, ਇਹ ਸਕੂਲ ਚੱਲਦਾ ਰਹੇ। ਇਹ ਦੁਨੀਆ ਦਾ ਟੌਪ ਦਾ ਸਕੂਲ ਮੰਨਿਆ ਜਾਂਦਾ ਹੈ। ਇਸ ਸਕੂਲ ਵਿੱਚ ਫਾਜ਼ਿਲਕਾ ਤੋਂ ਨੇੜੇ ਨੇੜੇ, ਫਿਰੋਜ਼ਪੁਰ ਤੋਂ ਨੇੜੇ ਨੇੜੇ, ਮੁਕਤਸਰ, ਜਲਾਲਾਬਾਦ, ਗੁਰੂ ਸਾਹਿਬ ਦੇ ਬੱਚੇ ਆਉਂਦੇ ਆ। ਇਸ ਕਰਕੇ ਮੈਂ ਇਹੀ ਕਹਿਣਾ ਚਾਹੁੰਦਾ, ਸਕੂਲ ਜੇ ਇਹ ਸਕੂਲ ਹੀ ਬੰਦ ਹੋ ਗਿਆ ਤਾਂ ਬੱਚੇ ਦੇ ਫਿਊਚਰ ਅੱਗੇ ਹਨੇਰਾ ਠਾ ਜਾਏਗਾ। ਇਸ ਕਰਕੇ ਇਹ ਸਕੂਲ ਚੱਲਦਾ ਹੀ ਰਹੇ।
ਜੀ ਜੀ ਬੇਟਾ, ਧੁੱਪ ਨਹੀਂ ਲੱਗ ਰਹੀ?
ਧੁੱਪ ਲੱਗੇ ਤਾਂ ਕੋਈ ਗੱਲ ਹੁਣ, ਪਹਿਲਾਂ ਤਾਂ ਲੱਗਦੀ ਕਿ ਧੁੱਪ, ਹੁਣ ਸਕੂਲ ਵਾਸਤੇ, ਪਰਿਵਾਰ ਵਾਸਤੇ ਕਰਨਾ ਹੀ ਪੈ ਰਿਹਾ ਹੈ ਸਭ ਕੁਝ।
ਬਿਲਕੁਲ ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਸਕੂਲੀ ਬੱਚੇ ਨੇ ਜਿਹੜੇ, ਉਹਨਾਂ ਦੇ ਵੱਲੋਂ ਵੀ ਜਿਹੜੇ ਆਪਣੇ ਸਕੂਲ ਦੀ ਮਾਨਤਾ ਨੂੰ ਬਹਾਲ ਕਰਵਾਉਣ ਦੇ ਲਈ ਇਸ ਧੁੱਪ ਦੇ ਵਿੱਚ ਖੜ ਕੇ ਜਿਹੜਾ ਉਹ ਸੰਘਰਸ਼ ਨੂੰ ਅੱਗੇ ਤੋਰਿਆ ਜਾ ਰਿਹਾ ਹੈ। ਇਸ ਹੋਰ ਵੀ ਬੱਚਿਆਂ ਦੇ ਮਾਪੇ ਸਾਡੇ ਨਾਲ ਮੌਜੂਦ ਸੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਮੈਂ ਇੱਕ ਵਾਰ ਫਿਰ ਤੁਹਾਨੂੰ ਦੱਸ ਦਿੰਦਾ, ਤੁਸੀਂ ਪਿਛਲੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਬੱਚਿਆਂ ਦੇ ਮਾਪਿਆਂ ਦੇ ਵੱਲੋਂ ਜਿਹੜਾ ਇੱਥੇ ਉਹ ਸੰਘਰਸ਼ ਵਿੱਢਿਆ ਹੋਇਆ ਹੈ। ਤੁਹਾਨੂੰ ਇੱਕ ਵਾਰ ਫਿਰ ਦੱਸ ਦਿੰਦੇ, ਕੋਈ ਪਿਛਲੇ ਕਈ ਦਿਨਾਂ ਤੋਂ ਜਿਹੜਾ ਬੱਚਿਆਂ ਦੇ ਮਾਪਿਆਂ ਦੇ ਵੱਲੋਂ ਇੱਥੇ ਸਰਕਾਰ ਨੂੰ ਜਿਹੜੀ ਸਕੂਲ ਦੀ ਮਾਨਤਾ ਨੂੰ ਬਹਾਲ ਕਰਵਾਉਣ ਦੀ ਅਪੀਲ ਕੀਤੀ ਗਈ ਸੀ ਤੇ ਇਸ ਤੋਂ ਪਹਿਲਾਂ ਜਿਹੜੀਆਂ ਸਿੰਘ ਸਭਾ ਗੁਰਦੁਆਰਾ ਦੇ ਵਿੱਚ ਦੋ ਵਾਰੀ ਮੀਟਿੰਗਾਂ ਵੀ, ਉਸ ਤੋਂ ਬਾਅਦ ਇੱਕ ਵਾਰੀ ਜਿਹੜਾ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਤੇ ਇੱਕ ਸੰਕੇਤਕ ਜਿਹੜਾ ਧਰਨਾ ਵੀ ਲਗਾਇਆ ਗਿਆ ਸੀ ਅਤੇ ਉਸ ਤੋਂ ਬਾਅਦ ਜਿਹੜੇ ਡੀਸੀ ਫਾਜ਼ਿਲਕਾ ਨੇ ਉਹਨਾਂ ਦੇ ਨਾਲ ਮੀਟਿੰਗ ਵੀ ਕੀਤੀ ਗਈ ਸੀ। ਪਰ ਇਹ ਵੀ ਪਤਾ ਲੱਗਿਆ ਕਿ ਅੱਜ ਜਲਾਲਾਬਾਦ ਦੇ ਜਿਹੜੇ ਵਿਧਾਇਕ ਜਗਦੀਪ ਕੰਬੋਜ ਗੋਲਡੀ ਨੇ, ਉਹਨਾਂ ਦੇ ਨਾਲ ਵੀ ਜਿਹੜੀ ਮੀਟਿੰਗ ਕੀਤੀ ਗਈ ਸੀ, ਪਰ ਮੀਟਿੰਗ ਦੇ ਵਿੱਚ ਕੋਈ ਵੀ ਸਿੱਟਾ ਨਾ ਨਿਕਲਣ ਤੋਂ ਬਾਅਦ ਆਖਿਰਕਾਰ ਬੱਚਿਆਂ ਨੂੰ ਆਪਣੇ ਇਸ ਰੋਡ ਤੇ ਆ ਕੇ ਸੰਘਰਸ਼ ਕਰਨਾ ਪਿਆ, ਬੱਚਿਆਂ ਦੇ ਮਾਪਿਆਂ ਨੂੰ ਆਪ ਇੱਥੇ ਜਿਹੜਾ ਪਹੁੰਚ ਕੇ ਜਿਹੜਾ ਸੰਘਰਸ਼ ਕਰਨਾ ਪਿਆ ਹੈ। ਅਸੀਂ ਹੋਰ ਵੀ ਜਿਹੜੇ ਪੇਰੈਂਟਸ ਉਹਨਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਤੋਂ ਜਾਣਾਂਗੇ ਕਿ ਉਹ ਕੀ ਕਹਿਣਾ ਚਾਹੁੰਦੇ ਨੇ। ਹਾਂਜੀ ਤਰਸੇਮ
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਜੋ ਮਾਤਾ ਗੁਜਰੀ ਸਕੂਲ ਬੰਦ ਕ- ਮਾਨਤਾ ਰੱਦ ਕੀਤੀ ਆ, ਇਹ ਪੱਚੀ ਸੌ ਬੱਚੇ ਦਾ ਭਵਿੱਖ ਖਰਾਬ ਹੋ ਰਿਹਾ ਜੀ ਇਹਦੇ 'ਚ। ਇਹਦੀ ਜਲਦੀ ਤੋਂ ਜਲਦੀ ਬਹਾਲ ਕੀਤਾ ਜਾਵੇ ਜੀ।
ਜੀ।
ਸਾਡੀ ਮੰਗ ਇਹੀ ਆ ਕਿ ਪੱਚੀ ਸੌ ਬੱਚਿਆਂ ਦਾ ਭਵਿੱਖ ਖਰਾਬ ਨਾ ਕੀਤਾ ਜਾਵੇ ਜੀ।
ਬਿਲਕੁਲ ਬਿਲਕੁਲ, ਜਿਹੜਾ ਵੀ ਜੋ ਵੀ ਇੱਥੇ ਬੱਚਿਆਂ ਦਾ ਮਾਪੇ ਪਹੁੰਚੇ ਨੇ, ਇੱਕ ਵਾਰ ਵੀ ਬੱਚਿਆਂ ਦੇ ਜਿਹੜੇ ਨਾਅਰੇਬਾਜ਼ੀ ਵੀ ਕੀਤੀ ਜਾ ਰਹੀ ਹੈ। ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਛੋਟੇ ਛੋਟੇ ਬੱਚੇ ਵੱਲੋਂ ਵੀ ਜਿਹੜਾ ਇਸ ਧਰਨੇ ਦੇ ਵਿੱਚ ਉਹ ਆਪਣਾ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇੱਥੇ ਹੋਰ ਵੀ ਬੱਚਿਆਂ ਦੇ ਮਾਪੇ ਜਿਹੜੇ। ਹਾਂਜੀ, ਕੀ ਕਹੋਗੇ ਜੀ?
ਜੀ, ਅਸੀਂ ਇਹੀ ਕਵਾਂਗੇ ਕਿ ਅਸੀਂ ਸਕੂਲ ਦੇ ਅਧਿਆਪਕ ਵੀ ਹਾਂ ਤੇ ਇਸ ਬੱਚਿਆਂ ਦੇ ਮਾਪੇ ਵੀ ਹਾਂ ਅਸੀਂ, ਤੇ ਅਸੀਂ ਇਸ ਸਕੂਲ ਨੂੰ ਬਚਾਉਣਾ ਚਾਹੁੰਦੇ ਹਾਂ।
ਜੀ
ਸਾਡੇ ਆਸ-ਪਾਸ ਕਿਸੇ ਵੀ ਇਲਾ- ਨੇ- ਨੇੜੇ ਇਲਾਕੇ ਵਿੱਚ ਮਾਤਾ ਗੁਜਰੀ ਵਰਗਾ ਸਕੂਲ ਨਾ ਹੈ ਨਾ ਹੋਏਗਾ, ਤੇ ਇਸ ਲਈ ਸਾਡੇ ਸਕੂਲ ਨੂੰ ਬਚਾਇਆ ਜਾਵੇ।
ਜੀ,
ਸਾਡੇ ਬੱਚਿਆਂ ਦੀ, ਅਸੀਂ ਬੱਚਿਆਂ ਦਾ ਫਿਊਚਰ ਬਚਾਉਣਾ ਚਾਹੁੰਦੇ ਹਾਂ, ਅਸੀਂ ਆਪਣੇ ਬੱਚਿਆਂ ਦਾ ਭਵਿੱਖ ਬਚਾਉਣਾ ਚਾਹ ਰਹੇ ਹਾਂ। ਸਾਡੀ ਰੋਜ਼- ਰੋਜ਼ੀ ਰੋਟੀ ਵੀ ਇਸ ਸਕੂਲ ਨਾਲ ਹੀ ਜੁੜੀ ਹੋਈ ਹੈ।
ਬੜੀ ਜ਼ਿਆਦਾ ਕੜਕਦੀ ਧੁੱਪ ਆ, ਧੁੱਪ ਨਹੀਂ ਲੱਗ ਰਹੀ?
ਕੋਈ ਗੱਲ ਨਹੀਂ ਜੀ, ਅਸੀਂ ਆਪਣੇ ਹੱਕ ਲਈ, ਆਪਣੇ ਬੱਚਿਆਂ ਲਈ ਆਪਣੀ ਜਾਨ ਵੀ ਦੇਣ ਨੂੰ ਤਿਆਰ ਹੈ, ਤਾਂ ਫਿਰ ਵੀ ਧੁੱਪ ਹੈ, ਕੋਈ ਗੱਲ ਨਹੀਂ।
ਧੰਨਵਾਦ ਜੀ। ਹਾਂਜੀ ਭੈਣ ਜੀ, ਕੀ ਕਹੋਗੇ ਜੀ?
ਆਪਣੇ ਬੱਚੇ ਦੀ ਮਾਂ ਹੋ ਕੇ ਅਤੇ ਪੱਚੀ ਸੌ ਬੱਚਿਆਂ ਦੀ ਅਧਿਆਪਕ ਹੋ ਕੇ ਮੈਂ ਉਹ ਬੱਚਿਆਂ ਦੇ ਨਾਲ ਖੜ੍ਹੀ ਹਾਂ ਅਤੇ ਬੱਚਿਆਂ ਦੇ ਹੱਕ ਲਈ ਜੋ ਕੁਝ ਵੀ ਅੱਜ ਮੈਨੂੰ ਕਰਨਾ ਪਵੇ, ਮੈਂ ਕਰਨ ਲਈ ਤਿਆਰ ਹਾਂ। ਧੰਨਵਾਦ।
ਬਿਲਕੁਲ ਬਿਲਕੁਲ, ਤੁਹਾਨੂੰ ਦੱਸ ਦਿੰਦੇ ਹਾਂ ਕਿ ਇੱਕ ਵਾਰੀ ਫਿਰ ਜਿਹੜੇ ਇੱਥੇ ਬੱਚਿਆਂ ਦੇ ਮਾਪਿਆਂ ਦੇ ਉਹਨਾਂ ਦਾ ਇਹੀ ਕਹਿਣਾ ਕਿ ਸਾਨੂੰ ਇੱਥੇ ਕੋਈ ਧੁੱਪ ਨਹੀਂ ਲੱਗ ਰਹੀ, ਅਸੀਂ ਆਪਣੇ ਬੱਚਿਆਂ ਦੇ ਹੱਕ ਵਾਸਤੇ ਕੁਝ ਵੀ ਕਰ ਸਕਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਛੋਟੇ ਛੋਟੇ ਬੱਚਿਆਂ ਦੇ ਵੱਲੋਂ ਜਿਹੜਾ ਇੱਥੇ ਸੰਬੋਧਨ ਕੀਤਾ ਜਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਇਹ ਬੇਨਤੀ ਕਰਨਾ ਚਾਹੁੰਦਾ, ਇਹ ਸਕੂਲ ਨਾ ਬੰਦ ਕਰੋ। ਧੰਨਵਾਦ।
ਬਿਲਕੁਲ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਹੀ ਲਿਆ ਕਿ ਛੋਟੇ ਛੋਟੇ ਬੱਚਿਆਂ ਦੇ ਵੱਲੋਂ ਜਿਹੜਾ ਇੱਥੇ ਉਹਨਾਂ ਦੇ ਵੱਲੋਂ ਵੀ ਸੰਬੋਧਨ ਕੀਤਾ ਜਾ ਰਿਹਾ ਹੈ। ਮੈਂ ਹਰਮਨ ਨੂੰ ਕਹੂੰਗਾ ਕਿ ਇੱਕ ਵਾਰੀ ਤਸਵੀਰਾਂ ਦਿਖਾਈਆਂ ਜਾਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਭੈ ਪ੍ਰਤਾਪ ਹੈ। ਮੈਂ ਗਨ ਸ਼ੂਟਿੰਗ ਦਾ ਪਲੇਅਰ ਵੀ ਆ। ਮੈਂ ਮਾਤਾ ਗੁਜਰੀ ਪਬਲਿਕ ਸਕੂਲ ਦੇ ਵਿੱਚ ਹੀ ਪੜ੍ਹਨਾ। ਕ੍ਰਿਪਾ ਕਰਕੇ ਸਕੂਲ ਨਾ ਬੰਦ ਕੀਤਾ ਜਾਏ।
ਬਿਲਕੁਲ, ਤੁਸੀਂ ਦੇਖ ਹੀ ਲਿਆ ਕਿ ਛੋਟੇ ਛੋਟੇ ਮਾਸੂਮ, ਜਿਹਨਾਂ ਨੂੰ ਫੁੱਲ ਕਹਿ ਸਕਦੇ, ਫੁੱਲਾਂ ਵਰਗੇ ਬੱਚਿਆਂ ਦੇ ਵੱਲੋਂ ਵੀ ਜਿਹੜਾ ਸਰਕਾਰ ਦੇ ਵੱਲੋਂ ਇਸ ਸਕੂਲ ਦੀ ਜਿਹੜੀ ਐਨਓਸੀ ਨੂੰ ਰੱਦ ਕਰਵਾਉਣ ਦੇ ਲਈ ਜਿਹੜਾ ਉਹ ਸੰਘਰਸ਼ ਵਿੱਚ ਆਪਣਾ ਯੋਗਦਾਨ ਪਾਇਆ ਜਾ ਰਿਹਾ ਹੈ।
ਵੀਰ ਹੈ ਜਿਨ੍ਹਾਂ ਨੇ ਕੋਈ ਬਾਈਟ ਲੈਣੀ ਹੈ ਤੇ ਮੇਰਾ ਵੀਰ ਇੱਥੇ ਪਹੁੰਚਣ ਜਾਣ ਕੇ ਪੱਤਰਕਾਰਾਂ ਨਾਲ ਗੱਲਬਾਤ ਕਰਨੀ ਹੈ। ਤਾਂ ਇੱਕ ਛੋਟੇ ਛੋਟੇ ਬੱਚੇ ਆ ਸਕੂਲ ਦੇ, ਇਹ ਵੀ ਆਪਣੀ
ਇੱਕ ਵਾਰੀ ਫਿਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਮਾਤਾ ਗੁਜਰੀ ਪਬਲਿਕ ਸਕੂਲ ਚੱਕ ਸਹੇਲੇ ਵਾਲਾ ਦੀ ਜਿਹੜੀ ਮਾਨਤਾ ਨੂੰ ਬਹਾਲ ਕਰਵਾਉਣ ਦੇ ਲਈ ਬੱਚਿਆਂ ਦੇ ਵੱਲੋਂ ਜਿਹੜਾ ਇੱਥੇ ਸੰਘਰਸ਼ ਉਹ ਵਿੱਢਿਆ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਛੋਟੇ ਛੋਟੇ ਬੱਚਿਆਂ ਦੇ ਵੱਲੋਂ ਜਿਹੜਾ ਇੱਥੇ ਸੰਬੋਧਨ ਕੀਤਾ ਜਾ ਰਿਹਾ ਹੈ।
ਕਲਾਸ ਕਰ ਲਈ ਹੈ ਅਤੇ ਹੁਣ ਰਿਜ਼ਲਟ ਆਉਣਾ ਬਾਕੀ ਹੈ। ਇਹ ਸਕੂਲ ਸਿਰਫ ਇੱਕ ਸਕੂਲ ਹੀ ਨਹੀਂ ਹੈ ਸਾਡਾ, ਅਸੀਂ ਸਾਰੇ ਫੈਮਿਲੀ ਵਾਂਗ ਹੀ ਸਕੂਲ ਵਿੱਚ ਪੜ੍ਹਦੇ ਹਾਂ। ਇਹ ਸਾਰਾ ਸਟਾਫ ਸਾਨੂੰ ਆਪਣੇ ਬੱਚਿਆਂ ਵਾਂਗ ਹੀ ਪਿਆਰ ਕਰਦਾ ਹੈ। ਇਸ ਲਈ ਮੇਰੀ ਸੀਐਮ ਭਗਵੰਤ ਮਾਨ ਜੀ ਤੋਂ ਬੇਨਤੀ ਹੈ ਕਿ ਪਲੀਜ਼ ਸਾਡਾ ਸਕੂਲ ਬੰਦ ਨਾ ਕੀਤਾ ਜਾਵੇ। ਜੇਕਰ ਤੁਸੀਂ ਸਾਡਾ ਸਕੂਲ ਬੰਦ ਕਰ ਰਹੇ ਹੋ, ਸਮਝ ਲਿਓ ਤੁਸੀਂ ਮੇਰੇ ਵਾਂਗੂ ਪੱਚੀ ਸੌ ਸਟੂਡੈਂਟਸ ਦਾ ਭਵਿੱਖ ਉਜਾੜ ਰਹੇ ਹੋ। Thank you.
ਮੈਂ ਜਪਮਨ ਕੌਰ ਸੀਐਮ ਸਰਦਾਰ ਭਗਵੰਤ ਮਾਨ ਨੂੰ ਬੇਨਤੀ ਕਰਦੀ ਹਾਂ ਕਿ ਮੇਰਾ ਸਕੂਲ ਬੰਦ ਨਾ ਕਰੋ। ਮੈਂ ਕਿਸੇ ਹੋਰ ਸਕੂਲ ਪੜ੍ਹਨ ਦੀ ਸੋਚ ਵੀ ਨਹੀਂ ਸਕਦੀ। We want our M G P S, we support our M G P S. We want our M G P S, we support our M G P S. Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਗਵਰਨਮੈਂਟ ਤੇ ਸੀਐਮ ਨੂੰ ਬੇਨਤੀ ਕਰਦਾ ਕਿ ਸਾਡਾ ਸਕੂਲ ਨਾ ਬੰਦ ਕੀਤਾ ਜਾਵੇ। We support our M G P S, we want our M G P S.
Hi everyone, I am Arvind from M G P S. I want to appeal C M sir and Education Minister about our school. I request help us, please don't close our school. Help M G P S in this time. We support our school M G P S. We want our school M G P S. Thanks.
ਬਿਲਕੁਲ, ਤੁਸੀਂ ਦੇਖ ਲਿਆ ਕਿ ਛੋਟੇ ਛੋਟੇ ਬੱਚਿਆਂ ਦੇ ਸਕੂਲ ਦੀ ਮਾਨਤਾ ਨੂੰ ਬਹਾਲ ਹੋਣ ਦੇ ਲਈ ਜਿਹੜੀ ਇਸ ਸੰਬੋਧਨ ਦੇ ਵਿੱਚ ਮੰਗ ਕੀਤੀ ਜਾ ਰਹੀ ਹੈ।
ਤਾਂ ਅਗਲਾ ਬੁਲਾਰਾ ਮੇਰੇ ਵੀਰ ਸਤਪਾਲ ਸਿੰਘ ਜੀ ਸੀ, ਉਹ ਵੀ ਇੱਥੇ ਪਹੁੰਚੇ ਨਹੀਂ ਕਾਰਨ ਹੁਣ ਸਰਦਾਰ ਸਰਬਜੀਤ ਸਿੰਘ ਜੀ ਕਾਂਗਾ।
ਇੱਧਰ ਲਿਆ, ਮੇਰੇ ਲਿਆ ਕੇ। ਫਿਲਹਾਲ ਫਿਲਹਾਲ ਤੁਸੀਂ ਦੇਖ ਹੀ ਲਿਆ ਕਿ ਬੱਚਿਆਂ ਦੇ ਮਾਪਿਆਂ ਦੇ ਵੱਲੋਂ ਜਿਹੜਾ ਸੰਘਰਸ਼ ਵਿੱਢਿਆ ਗਿਆ, ਉੱਥੇ ਦੂਸਰੇ ਪਾਸੇ ਛੋਟੇ ਛੋਟੇ ਬੱਚਿਆਂ ਦੇ ਵੱਲੋਂ ਵੀ ਸੰਘਰਸ਼ ਦੇ ਵਿੱਚ ਪਹੁੰਚ ਕੇ ਪੰਜਾਬ ਸਰਕਾਰ ਤੋਂ ਜਿਹੜੀ ਐਨਓਸੀ ਰੱਦ ਕੀਤੀ ਗਈ, ਉਸ ਨੂੰ ਬਹਾਲ ਕਰਾਉਣ ਦੀ ਮੰਗ ਕੀਤੀ ਜਾ ਰਹੀ ਹੈ। ਜਲਾਲਾਬਾਦ ਤੋਂ ਕੈਮਰਾਮੈਨ ਹਰਮਨ ਸੰਧੂ ਦੇ ਨਾਲ ਜਗਮੀਤ ਸੰਧੂ, JR news, Jalalabad.